ਕੀ ਤਾ ਤੇ ਨਣੀ ਲੱਗੇ ਨੇ ਜੱਟ ਦੇ ਐ ਕਿ ਨਹੀਂ ਬੰਦ ਬਾਈ ਤੂੰ ਕਿੱਥੇ ਜਾਣਾ ਕਾਲੀ ਕਾਲੀ ਮੈਂ ਬੋਟਾ ਤੇ ਖੜਾ ਹੋ ਗਿਆ ਅੱਛਾ ਹਾਂ ਦੇਖੀ ਕਿ ਤੇ ਹਾਰ ਨਾ ਜਾਈ ਲੈ ਲੈ ਹਾਰ ਤਾਂ ਛੱਡੇ ਕਰਮਾਂ ਚ ਨਹੀਂ ਨਾ ਅਛੀ ਨਹੀਂ ਹਾਰਦੇ ਨਾ ਥਨੂ ਕੋਈ ਹਰਾ ਸਕਦਾ ਕੋਈ ਜੰਬੇ ਨਹੀਂ ਹਰਾ ਬੰਦ ਬਾਈ ਰਿਸਕ ਕਾ ਨੂੰ ਲੰਦਾ ਇਹਨਾ ਰਿਸਕ ਹੀ ਲੈਨੇ ਜ਼ਿੰਦਗੀ ਚ ਹੋਰ ਅਛੀ ਕਰਿਆ ਕੀ ਆ ਜੇ ਹਾਰ ਗਿਆ ਮੈਂ ਤਾਂ ਤਾਂ ਸੋਚਦੀਆਂ ਫੇਰ ਕੀ ਬਣੂ ਅੱਛਾ ਕੜਨੂ ਆਪੀ ਬੋਲੀ ਜਾਂਦੀ ਆ ਕਾਲੀ ਜੀਬ ਵਾਲੀ ਹਾਰ ਗਿਆ ਹਾਰ ਗਿਆ ਜਾਂ ਜਿੱਤ ਗਿਆ ਫੋਡੀ ਬਣਾਉਂ ਪੁੱਛ ਤੇ ਤੇਰੀ ਪਛਲ ਲਵਾ ਦੂੰ ਮੈਂ ਉਹ ਤਾਂ ਠੀਕ ਐ ਬੰਤ ਬਾਈ ਆ ਤਾਂ ਤੂੰ ਬੰਦਾ ਵਧੀਆ ਪਰ ਮੈਂ ਤਾਂ ਇਹ ਕਹਨੀ ਆ ਵੀ ਜੇ ਹਾਰ ਗਿਆ ਫੇਰ ਨਹੀਂ ਹਾਰ ਹਾਰਦਾ ਤਾਂ ਤੂੰ ਨਾ ਲੈ ਨਾ ਛੱਡੇ ਕੋਲੇ ਬੰਤ ਬਾਈ ਮੈਂ ਤਾਂ ਇਹ ਕਹਨੀ ਆ ਵੀ ਮਨ ਲਾ ਚ ਇੱਕ ਮਿੰਟ ਤੂੰ ਹਾਰ ਗਿਆ ਫੇਰ ਹਾਰ ਨਾਲ ਕੰਮ ਹੀ ਨਹੀਂ ਇੱਕ ਮਿੰਟ ਵਾਲਾ ਕੀ ਕੰਮ ਤੂੰ ਮਰੀ ਜਾਨੀਆ ਤੂੰ ਹਾਰ ਗਿਆ ਹਰ ਗੱਲ ਹਰ ਖੇਤੜਕੇ ਜੀ ਚੱਲ ਬਾਈ ਅੱਛਾ ਮਨ ਲਾ ਫਿਰ ਤੂੰ ਜਿੱਤ ਗਿਆ ਚੱਲ ਹੈਨਾ ਜਿੱਤਣ ਤੋਂ ਬਾਅਦ ਫਿਰ ਤੂੰ ਕੀ ਕਰੇਗਾ ਕਉ ਜਿੱਤਣ ਤੋਂ ਬਾਅਦ ਮੈਂ ਪਹਿਲੇ ਤਾਂ ਵਦੀਆਂ ਮੰਗਾ ਪੂਰੀਆਂ ਕਰੂੰ ਦੇਖ ਪਈ ਮੈਂ ਦਵਾਈ ਨਹੀਂ ਕਰਦਾ ਪਿੰਡ ਨਾਲ ਵੀ ਮੈਂ ਪਿੰਡ ਦਾ ਕੁਝ ਕਰੂੰ ਪਹਿਲਾਂ ਮੈਂ ਆਪਦਾ ਆਪਣੀਆਂ ਮੰਗਾ ਪਗਾਵਾਂ ਆਪਦੀਆਂ ਮੰਗਾਂ ਤੇਰੀਆਂ ਆਪਦੀਆਂ ਕਿਹੜੀਆਂ ਮੰਗਾ ਹੋਣੇ ਸਾਰੀਓ ਮੱਤਾ ਮੇਰੀਆਂ ਨੰਗੀ ਤੁਰਦੇ ਦੀ ਹੁਣ ਕਿਤਾ ਮੈਂ ਗੱਡੀ ਲਾਉ ਨਮੀ ਜੱਟਕੇ ਅੱਛਾ ਹਾਂ ਵੱਡੀ ਤੇ ਇੱਕ ਮੈਂ ਪਈ ਆਪਦਾ ਕਲੱਬ ਚ ਜਾ ਕੇ ਕਰੂੰ ਮੈਂ ਤਾਂ ਉਹ ਠਮਕੇ ਠਮਕੇ ਲਾ ਕੇ ਆ ਕੇ ਦੂਏ ਤੀਏ ਦਿਨ ਜਾ ਕੇ ਇਹ ਬੰਦੇ ਥੋੜੀ ਜੀ ਤਾਂ ਸ਼ਰਮ ਕਰ ਲੈ ਨਾ ਚਿੱਟੀ ਦਾੜੀ ਨਾਲ ਤੂੰ ਜਾਂਦਾ ਸੋਹਣਾ ਲੱਗੇਗਾ ਕਲੱਬ ਚ ਸਾਰੀ ਉਮਰ ਹੋ ਗਈ ਮੇਰੀ ਤੱਕੇ ਖਾਂਦੇ ਦੀ ਹਜੇ ਤੱਕ ਨਹੀਂ ਗਿਆ ਤਾਂ ਵੀ ਸਾਹ ਦੇਣਾ ਜਾ ਕੇ ਕੀ ਕਹੂੰ ਮੈਂ ਚਲ ਸਾਰੀ ਉਮਰ ਤਾਂ ਲੰਘੀ ਹੁਣ ਜਾਂਦੀ ਵੇਰੀ ਕਾਹਨੂੰ ਸਿਰ 'ਚ ਖੇਪਉਣ ਲੱਗਿਆ ਹਾਂ ਹਾਂ ਫੇਰ ਇਹ ਕਾਜੀ ਖੇ ਆ ਗਈ ਉੱਥੇ ਵੀ ਹਸਾਬ ਦੇਣਾ ਜਾ ਕੇ ਮੈਂ ਉੱਥੇ ਕੀ ਕਹੂੰ ਕਿ ਮੈਂ ਪਿੰਡ ਦੀਆਂ ਨਾਲੀਆਂ ਬਣਾ ਕੇ ਆਇਆ ਉੱਥੇ ਰੱਬਾ ਮੈਨੂੰ ਨਾਲੀਆਂ ਬਣਾਉਣ ਲਾ ਦਿੱਤਾ ਕਹਿੰਦਾ ਉਹ ਤੂੰ ਮੈਂ ਗੁੱਸਾ ਕਰ ਗਿੱਲਾ ਕਰ ਇਸ ਉਮਰ 'ਚ ਕਲੱਬ 'ਚ ਜਾਂਦਾ ਨਹੀਂ ਤੂੰ ਸੁਣ ਲੈ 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 ਤੈਂ ਕਿੱਲਾਣਾ ਮੈਂ ਤਾਂ ਜਾਉਂ ਚੌੜ ਨਿਸ਼ਾਨ ਕੀ ਰੱਖਿਆ ਭਲਾ ਤੂੰ ਨਿਸ਼ਾਨ ਰੇੜੀ ਐਂਦਾ ਹਨਾ ਗੱਲ ਕਰ ਲੈ ਹੈ ਜੇ ਕਿਸੇ ਨੂੰ ਦੱਸੇਗਾ ਤਾਂ ਹੀ ਵੋਟ ਪਾਊਗਾ ਮਤਲਬ ਕੋਈ ਨਾ ਫੇਰ ਰੇੜੀ ਰੱਖਿਆ ਹਾਂ ਅੱਛਾ ਤੂੰ ਤਾਂ ਪਾਏਗੀ ਵੋਟ ਮੈਂ ਮੇਰੀ ਤਾਂ ਵੋਟ ਪੱਕੀ ਆ ਬੱਚੇ ਤੇਰੀ ਪਰਸਨ ਲੱਗਦੀ ਕੀ ਕਰਨਾ ਕਰ ਮੈਂ ਤਾਂ ਜਿੰਨੀਆਂ ਮੇਰੇ ਨਾਲ ਜਨਨੀਆਂ ਸਾਰਿਆਂ ਦੀ ਵੋਟ ਪਵਾ ਦੂੰ ਤੈਨੂੰ ਲੱਗੂਗਾ ਚ ਤੋਲ ਦੂੰ ਹੁਣ ਤਾਂ ਜਿੱਤਾਂ ਸਾਡੀ ਦੋ ਦਿਨ ਖੜ ਗਿਆ ਬੱਚਾ ਚੱਲ ਠੀਕ ਆ ਭਾਈ ਹਾਂ ਤਾਂ ਮੈਂ ਫੋਕੜੀ ਦਾ ਮਾਰਦਾ ਗੁੱਟੇ ਦੀ ਵੋਟ ਪਾਣੀ ਬਤਾਈਆਂ ਭਾਈ ਬੰਤ ਲਿਆ ਮੂੰਹ ਵੀ ਠਾਕਾ ਵੇ ਕਤੋਂ ਰੋਈ ਜਾਣਾ ਪੈਤਾ ਹਾਰ ਗਈ ਬੋਟਾ ਚ ਤੁੰਬਦਾ ਯਾ ਮਗਲਾ ਕੀ ਤੜਕੀ ਬਈ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਨਾ ਖੜ ਜੇ ਹਾਰ ਗਿਆ ਫੇਰ ਕੀ ਹੋਊਗਾ ਪਤਾ ਜਦ ਤੇ ਹਾਰੇ ਘੁੰਡ ਮੁੜ ਕੇ ਚ ਮੇਰੇ ਤਾਂ ਮਨ ਚਰਾਮ ਲਾਈ ਦਿੱਤੀ ਹਸਪਤਾਲ ਤੱਕ ਕੇ ਮੈਂ ਮੈਂ ਤਾਂ ਤੈਨੂੰ ਬਹੁਤ ਸਮਝਾਇਆ ਬੀਜੇ ਹਾਰ ਕੇ ਫਿਰ ਸਾਰਾ ਪਿੰਡ ਹੱਸਦਾ ਹੁੰਦਾ ਪਰ ਤੂੰ ਮੰਨਿਆ ਨਹੀਂ ਤੂੰ ਤਾਂ ਐਂ ਕਹਿ ਰਿਆ ਸੀ ਮੈਂ ਤਾਂ ਜਿੱਤਿਆ ਜਦਾ ਮੈਂ ਕਿਹਾ ਚੱਲ ਜਿੱਤ ਗਿਆ ਹੋਏਗਾ ਮੈਂ ਤਾਂ ਵਧਾਈਆਂ ਦੇ ਕੁ ਬਟ ਕਦੇ ਆ ਰਹੀ ਨਹੀਂ ਤੇ ਜ਼ਿੰਦਗੀ ਚ ਮੈਨੂੰ ਮਾੜੀਆਂ ਨਾ ਤੇ ਅੱਬ ਤੇ ਪਰ ਵੋਟਾਂ ਚ ਹਾਰ ਗਿਆ ਚਲ ਉਹ ਤਾਂ ਛੱਡ ਮੈਨੂੰ ਐਂ ਦੱਸ ਤੈਨੂੰ ਵੋਟਾਂ ਕਿੰਨੀਆਂ ਖਪਈਆਂ ਕਿੰਨੀਆਂ ਵੋਟਾਂ ਦੇ ਪਿੱਛੇ ਹਾਰਿਆ ਮੈਂ ਤਾਂ ਬਹੁਤ ਵੋਟਾਂ ਪਿੱਛੇ ਹਾਰ ਗਿਆ ਵੋਟਾਂ ਤਾਂ ਤਿੰਨ ਪਈਆਂ ਨੇ ਮੈਨੂੰ ਅੱਠ ਵੋਟਾਂ ਤਾਂ ਸਾਡੇ ਘਰ ਦੀ ਉੱਤੀਆਂ ਇੱਕ ਤਾਂ ਵੋਟ ਮੇਰੀ ਹੋ ਗਈ ਇੱਕ ਤੇੜੀ ਤੇ ਪੁਆਈ ਤੇ ਕੱਚੇ ਤੇ ਕੂੰ ਪਾ ਗਿਆ ਕੁਲ ਬਟਕਾ ਤਿੰਨ ਵੋਟਾਂ ਤੇ ਮੇਰੀ ਹੋ ਗਈ ਮੈਂ ਅੱਛਾ ਤੇਰੇ ਪੰਜ ਮੈਂਬਰਾਂ ਨੇ ਤਾਂ ਕਰਦੇ ਆਣੇ ਵੀ ਨਹੀਂ ਪਾਈ ਹੈ ਬਈ ਬਈਮਾਨ ਨਿਕਲੇ ਬਈ ਦੇਖ ਮੈਂ ਤਾਂ ਤੇਰਾ ਭਲਾ ਸੋਚਿਆ ਸੀ ਮੈਂ ਤਾਂ ਤੈਨੂੰ ਬਥੇਰਾ ਸਮਝਾਇਆ ਹੁਣ ਜੇ ਤੂੰ ਹੀ ਨਹੀਂ ਸਮਝੇਂਦਾਸ ਮੈਂ ਵੀ ਕੀ ਕਰਾਂ ਚੱਲ ਚਲ ਹੁਣ ਰੋਏ ਤਾਂ ਕੀ ਬਣਦਾ ਅਗਲੇ ਸਾਲ ਫੇਰ ਖੜ ਜੀ ਮੇਰੇ ਤਰ ਮੰਨ ਰੁਲ ਕੇ ਮੈਂ ਤਾਂ ਸੋਚਦਾ ਕਿ ਕਲਬ ਕਲਬ ਜਾਇਆ ਕਰੂਗਾ ਗੱਡੀ ਲਊਂ ਤਬੈ ਸਾਈਕਲ ਵੀ ਲੈ ਸਕਦਾ ਮੈਂ ਤਾਂ ਧਾਤੀ ਤੇ ਡੇਗ ਤਾ ਜਮਾ ਚੱਲ ਕੋਈ ਨਾ ਅਗਲੇ ਸਾਲ ਫੇਰ ਖੜ ਜੀ ਹੁਣ ਤਾਂ ਪੰਜ ਸਾਲਾਂ ਦਾ ਵਾਦਾ ਹੋਂਗੇ ਬੋਟਾ ਉਦੋਂ ਨੂੰ ਮੈਂ ਪੂਰਾ ਉਹ ਚੁੱਕਿਆ ਲੈ ਇਹਨੂੰ ਕਹਣਾ ਬਾਈ ਹਾਲ ਕਿੱਥੇ ਮਰਦਾ ਤੂੰ ਸ਼ੂਗਰ ਦਾ ਮਰੀਜ਼ ਆ ਮੈਂ ਸ਼ੂਗਰ ਦਾ ਤੱਕਾਦਾ ਪਿਆ ਮੇਰਾ ਕਿ ਪਤਾ ਕਦੋਂ ਗੁਜ਼ਰ ਜਾਮਾ ਮੈਂ ਤਾਂ ਛੋਟਦਾ ਹੁਣ ਮਰਦਾ ਜਉਣ ਜੱਗ ਕਰ ਜਾਂ ਬਚ ਜਾਂਦਾ ਹੋਇਆ ਚੱਲ ਮੈਨੂੰ ਜ਼ਰੂਰ ਬੁਲਾ ਲਈ ਫਿਰ ਹਾਂ ਜੀ ਕਦ ਕਰੇਗਾ ਫਿਰ ਦੇਖ ਤਾਂ ਮੈਨੂੰ ਪੈਸੇ ਪੁੱਛ ਲੈਣ ਤੇਦਾਰ ਕੱਢ ਤੇ ਲੂਣ ਲੈਣਾ ਮੈਂ ਕਿੰਨੇ ਦਿਨ ਤੇ ਗੱਲ ਚੱਲ ਰਹੀ ਆ ਫਿਰ ਕਰੂ ਜਾ ਜੱਗ ਆਹੋ ਕਰ ਲੈ ਜੋ ਉਹਨਾਂ ਜੱਗ ਤਾਂ ਹਨਾ ਬੰਦੇ ਦਾ ਕੀ ਭਰੋਸਾ ਉਹ ਵੀ ਤੂੰ ਹਾਰਿਆ ਹੋਇਆ ਖਬਰੇ ਘਾਟ ਅਟੈਕ ਹੋ ਜੇ ਤੈਨੂੰ ਮੇਰੇ ਤਾਂ ਗੱਲ ਦਿਲ ਤੇ ਲੈਦੀ ਉਹ ਮੈਂ ਕਹਿਣਾ ਨਹੀਂ ਚਾਹਦੀ ਹੈਗੀ ਪਰ ਕੀ ਪਤਾ ਬੰਦੇ ਦਾ ਭਰੋਸਾ ਕੀ ਆ ਹਨਾ ਜਦ ਬੰਦਾ ਹਾਰ ਜਾਂਦਾ ਹਨਾ ਲੱਗ ਜਾਂਦੀ ਆ ਦਿਲ ਤੇ ਚੱਲ ਕੋਈ ਨਾ ਮਨਣਾ ਹੌਲਾ ਕਰ 5 ਸਾਲ ਬਾਅਦ ਫੇਰ ਖੜ ਜੀ ਪਹਿਲਾਂ ਜੋਂ ਜੱਗ ਕਰ ਲਾ ਮੈਨੂੰ ਜ਼ਰੂਰ ਬੁਲਾ ਲਈ ਠੀਕ ਆ ਮੈਂ ਪੂਰਾ ਹੋ ਗਿਆ ਲਾ ਤੂੰ ਪੈਸੇ ਪੁੱਛ ਲੈ ਲਈਂ ਤੇ ਮੈਂ ਲੈਣੇ ਤੇਨੂੰ ਦੱਛ ਕੇ ਜਾਂਦਾ ਮੇਰਾ ਪਤਾ ਨਹੀਂ ਮੇਰੇ ਛੁੱਟਾ ਪਈ ਰਹਿ ਜਾ ਚਲ ਐ ਘਰੀ ਜੀ ਜਿਸ ਤੋਂ ਪੈਸੇ ਲੈਣੇ ਆ ਨਾ ਮੈਨੂੰ ਲਿਖ ਕੇ ਦੇ ਦੀ ਕਾਪੀ ਤੇ ਕਿਸ ਕਿਸ ਤੋਂ ਲੈਣਾ ਮੈਨੂੰ ਦੱਸ ਵੀ ਦੇ ਇੱਕ ਵਾਰੀ ਮੈਂ ਕਿਹੜਾ ਪੜਿਆ ਮੈਂ ਤਾਂ ਦੋ ਪੜਿਆ ਕਿਉਂ ਦੋ ਹਟ ਗਿਆ ਦੀ ਕਿਸ ਕਿਸ ਤੋਂ ਲੈਣਾ ਮੈਨੂੰ ਦੱਸ ਤੱਕਵਾੜ ਵਾਲੇ ਤੋਂ ਲੈਣੇ ਨੇ ਜਿਹੜਾ ਆਪਣੇ ਪਿੰਡਾਂੋਂ ਦਾ ਹੁੰਦਾ ਛਾਜੀ ਵਾਲਾ ਅੱਛਾ ਅੱਛਾ ਉਹ ਤੋਂ ਲੈਣੇ ਨੇ 30 ਰੁਪਏ ਤਾਂ ਉਹਦੇ ਖੁੱਲੇ ਨਹੀਂ ਸੀ ਉਹਦੇ ਕੋਲੇ ਉਹ ਲੈ ਲਈ ਇੱਕ ਵੀਪੇ ਦੁਕਾਨ ਵਾਲੇ ਤੋਂ ਲੈਣੇ ਨੇ 5 ਵੀਰ ਬੇ ਕੜੀ ਦੁਕਾਨ ਵਾਲੇ ਤੋਂ ਲੈਣੇ ਆ। ਉਹ ਜਿਹੜਾ ਪੱਲੇ ਪੱਛੇ ਚੌਂਕ 'ਚ ਦੁਕਾਨੀ ਉਹ ਜੰਟੀ ਲੱਭੇ। ਅੱਛਾ। ਹਾਂ ਉਹ ਤਾਂ ਲੈਣੀ ਨੇ। ਹੋਰ ਤਾਂ ਨਹੀਂ ਕਿਸੇ ਤੋਂ ਲੈਣਾ ਕੋਈ ਬਸ। ਨਾ ਹੋਰ ਤਾਂ ਦੇਣੀ ਨੇ ਮਛਾਰਿਆਂ ਦੇ ਬੱਚ। ਉਹ ਪਤਲ ਪਈ ਜਦ ਮੈਂ ਆਪੀ ਬਾਗਿਆ ਦੁਨੀਆ ਤੋਂ ਪਿੱਛੇ ਕਿੱਥੇ ਦਊਂ ਮੈਂ? ਉਹ ਤਾਂ ਤੂੰ ਆਪੀ ਨਿਪਟੀ ਜਾਈਂ ਜਿੰਨਾ ਤੋਂ ਲੈਣੇ ਉਹ ਮੈਂ ਲੈ ਲਾਂਗੀ। ਮੈਨੂੰ ਲਿਖ ਕੇ ਦੇ ਜੀ। ਆ ਬੱਚਾ ਹੀ ਨੇ 2 ਹੋ ਤਾਂ ਮੈਂ ਕਿ ਕਰੋੜ ਰੁਪਏ। ਚੱਲ ਠੀਕ ਆ ਹੁਣ ਫਿਰ ਚਾਹ ਚੁਪ ਲਾਂਦਾ ਨਹੀਂ ਮੈਨੂੰ ਤਾਂ ਲੱਗਦਾ ਹਨਾ ਤੂੰ। ਆ ਕਿੱਥੇ ਆ? ਬਤਾ ਭੁੱਖਾ ਬੈਠਾ। ਚੱਲ ਬਾਈ ਹੁਣ ਜਿਹ ਮੈਂ ਤਾਂ ਹੁਣ ਲੱਡੂ ਖਾਣੀ ਆ ਕਿਸੇ ਤੇ ਹਨਾ ਵੋਟਾਂ ਤਾਂ ਪਾਈਆਂ ਹੀ ਨੇ ਚੱਲ ਠੀਕ ਆ ਭਾਈ ਤਰੋਣਾ ਹੁਣ ਐਵੇਂ ਨਾ ਟੈਨਸ਼ਨ ਲੈ ਆਇਆ ਤੂੰ ਤਾਂ ਲੈਪਦਾ ਹੀ ਆ ਮੇਰਾ ਤੂੰ ਵੀ ਆ ਜਾ ਮੈਂ ਕਹਿੰਨੀ ਆ ਨਾਲੀ ਮੈਂ ਕਿਹੜੇ ਬੂਰ ਲੱਜਾਉਂ ਮੈਂ ਤਾਂ ਉਹਨਾਂ ਦੇ ਬਰੋਕ ਤੇ ਖੜਾ ਹੋਇਆ ਤੇ ਮਰੇ ਤੌਣ ਤੇ ਮਰੂ ਅਗਲਾ ਬਾਅਦ ਤੇ ਸਾ ਭਾਈ ਜੀ ਤਹਾਰ ਤਾਂ ਬਣੀ ਹੋਈ ਆ ਹੁਣ ਕਾਹਨੂੰ ਇੰਨੀ ਟੈਨਸ਼ਨ ਲਈ ਆ 5 ਸਾਲ ਬਾਅਦ ਫੇਰ ਸਹੀ ਚੱਲ ਕੋਈ ਨਹੀਂ ਚਲ ਠੀਕ ਆ ਮੈਂ ਬਧਾਈਆਂ ਦਿਆਂ ਮੈਂ ਹਾਂ ਹਾਂ ਦੇ ਆ ਪਟਿਆ ਜੀ ਜਦੋਂ ਤੱਕ ਤੇ ਛੱਡੂਗਾ ਮੈਂ ਤੈਨੂੰ ਆਉਂਗੀ ਆਉਂਗੀ ਹਾਂ ਕੱਟ ਤਾ ਸਪਾਉਂਗਾ ਜੀ ਬਿਨਾਂ ਖੜ ਤੂੰ ਕਿਹੜਾ ਮੰਨਿਆ ਮੇਰੀ ਸਭਾ ਜ ਲੈਦੀ ਐਨੇ ਦੇਖ ਲੈ ਛੇ ਦਿਨ ਹਾਰ ਗਿਆ ਹਾਰ ਗਿਆ ਜਦੋਂ ਖੜ ਆ ਜਾਂਦਾ ਉਹਰੇ ਪਹਿਲਾ ਦੋ ਮੋੜੀਆਂ ਨੇ ਆ ਗਏ ਹਾਰ ਗਿਆ ਫਿਰ ਉਹ ਮੈਂ ਮਰਦਾ ਕੁਝ ਖਾ ਕੇ ਜੇ ਹਾਰ ਗਿਆ ਹੋਰ ਕੁੜੀ ਕਿਵੇਂ ਆ ਮੈਂ ਤਾਂ ਠੀਕ ਆ ਜੀ ਦੀ ਬਹੂ ਆ ਦੁਪਨਾ ਦੀ ਮੈਂ ਸੁਖੀ ਦੀ ਬਹੂ ਆ। ਅਰੇ ਇੱਧਰ ਆ ਸਾਹਮਣੇ ਆ। ਅਸਿਆ ਤੇ ਤੂੰ ਇਹਨੇ ਤੇ ਘਰੇ ਕਿਵੇਂ ਬੜੀ ਬੜੀ ਫਿਰਦੀ ਹੈਗੀ। ਮੈਂ ਤਾਂ ਤੁਹਾਨੂੰ ਵਧਾਈਆਂ ਦੇਣ ਆਈ ਸੀ ਭੈਣ। ਫੀਟਾਂ ਚ ਜਿੱਤ ਗਿਆ ਹੋਣਾ। ਅਸਿਆ ਉਹ ਤਾਂ ਹਾਰ ਗਿਆ। ਹਾਏ ਮਰ ਜਾ ਹਾਰ ਗਿਆ ਬੰਤ। ਹੋਰ ਉਹ ਤਾਂ ਰੋਈ ਜਾਂਦਾ ਬੈਠਾ। ਆਹ ਹੀ ਢਿੱਲੇ ਜਿਹਾ ਬੁੱਲ ਕਰੀ ਫਿਰਦਾ ਹਨਾ। ਬੂਹ ਟੈਂਕੀ ਭਰ ਗਈ ਲੱਗਦਾ ਸੋ ਇੰਨਾ ਦੀਵਾਨ ਤੇ। ਮੰਤਾ ਬੋਲਦਾਰ ਹੀ ਹੈ। ਧਲ ਸੱਟ ਗਿਆ ਹਨਾ। ਪੋਣੀ ਬੋਲਦਾ ਹੈਗਾ ਉਹ ਤਾਂ ਮੈਂ ਤਾਂ ਮਸਾ ਚੁੱਪ ਕਰਾ ਕੇ ਆਈਆਂ ਮੈਂ ਤਾਂ ਫਟਾਫਟ ੁੱਟ ਕੇ ਆ ਗਈ ਹੁਣ ਤਾਂ ਅਟੈਕ ਹੋਣ ਵਾਲਾ ਵਿਆਹ ਕਿਤੇ ਮੈਂ ਕਹਾਂ ਮੈਂ ਕਿਤੇ ਮੇਰੀਆਂ ਗੱਲ ਪੈ ਜੇ ਕਿਤੇ ਮਰ ਮੁੜ ਗਿਆ ਨਹੀਂ ਆ ਤਾਂ ਬਲੀ ਟੁੱਟੇ ਜਵਾ ਤਾਂ ਅੰਕਰੀ ਜਾਂਦੀ ਕੀ ਹੋਈ ਜਾਂਦਾ ਇਹਨੂੰ ਆ ਲੈ ਪਰੇ ਨਾ ਜਾਂਦੇ ਬੰਤਾ ਅੰਦਰ ਵੜ ਗਿਆ ਦੇਖੀ ਆਪਾਂ ਦੇਖ ਕੇ ਲੈ ਟੁੱਟਿਆ ਹੁਣ ਤਾਂ ਇੱਥੇ ਦਿਖਾਣ ਜੋਗਾ ਰੇ ਹਾਂ ਮੂੰਹ ਦਿਖਾਉਣ ਜੋਗਾ ਮੈਂ ਤਾਂ ਭੈਣੇ ਨੂੰ ਕਿਹਾ ਉਹਨੂੰ ਸਮਝਾਇਆ ਵੀ ਤੂੰ ਨਾ ਵੋਟਾਂ 'ਚ ਥੜ ਹਾਂ ਤੂੰ ਆਪ ਨਹੀਂ ਬਿਕਦਾ ਹੈਗਾ ਪਿੰਡ 'ਚ ਇਹਨੂੰ ਕੋਈ ਮੂੰਹ ਤਾਂ ਲਾਂਦਾ ਨਹੀਂ ਕਦੇ ਬੜਿਆ ਪਿੰਡ 'ਚ ਇਹ ਉਹੀ ਤਾਂ ਗੱਲ ਇਹਨੂੰ ਵੋਟਾਂ ਪੈ ਜਾਣ ਇਹ ਨਾ ਨਿੱਕਾ ਰਹ ਹੁੰਦਾ ਇਹਦੀ ਮਾਸੀ ਲੈ ਗਈ ਸੀਗੀ ਇਹ ਤੇਰੇ ਵਿਆਹ ਕਰਾਉਣਾ ਆ ਦੇਖ ਕਾ ਗੱਲ ਖਰਾਬ ਹੋ ਜਾਂਦੀ ਹੈ ਫੇਰੇ ਵਿਆਹ ਕਰਾਉਣਾ ਆ ਵਿਆਹ ਕਰਾ ਕੇ ਮੁੜ ਗਿਆ ਹੀ 3 ਵਜ ਗਈ ਸੌ ਗਈ 3 ਵੀ ਨਾਲ ਵੀ ਨਹੀਂ ਰਿਹਾ ਆਪਦੀ ਨਾਲ ਇਹ ਗਲਤ ਵੀ ਨਹੀਂ ਹੈਗਾ ਇਹ ਸਹੀ ਵੀ ਨਹੀਂ ਹੈਗਾ ਇਹ ਤਾਂ ਪਤਾ ਨਹੀਂ ਕੀ ਪ੍ਰੋਗਰਾਮ ਹੈ ਇਹਦਾ ਵਿਚਾਰੇ ਦਾ ਇਹ ਇਹਨੂੰ ਦਰਫਿਟੇ ਮੂੰਹ ਵਾਲੀ ਹੈਗੀ ਬੰਤ ਨੂੰ ਮੈਨੂੰ ਤਾਂ ਮੇਰੇ ਦਿਮਾਗ ਤੋਂ ਹੀ ਕਰੈਕ ਜਾ ਲੱਗਦਾ ਹਾਂ ਮੈਨੂੰ ਆਇਆ ਲੱਗਦਾ ਜਿਵੇਂ ਡਿਪਰੈਸ਼ਨ ਜਿੱਚ ਹੁੰਦਾ ਕਹਿੰਦਾ 10 ਵਜੇ ਜਾਣਾ ਸੋ ਸੋ ਅੱਜ ਆਇਆ ਕਰੂੰਗਾ ਕਲੱਬ ਚ ਠੁੰਮਕੇ ਠੁੰਮਕੇ ਲਾਣ ਇੱਕ ਤਾਂ ਕਲੱਬ ਹੁੰਦੇ ਆ ਬੈਲਫੇਅਰ ਵਾਲਿਆਂ ਦੇ ਜਿਹੜੇ ਆਹ ਲੋਕਾਂ ਦੇ ਵਿਆਹ ਉਹ ਕਰਦੇ ਆ ਪੰਡ ਫੇਅਰ ਵਾਲੇ ਕਿੱਥੇ ਹਾਂ ਇਹ ਤਾਂ ਕੁੜੀਆਂ ਨਾਲ ਡਾਂਸ ਕਰਨ ਜਾਇਆ ਕਰੂਗਾ ਕਹਿੰਦਾ ਮੈਨੂੰ ਅਸਿਆ ਉਹ ਲੜਾਸਾ ਜਿੱਤ ਕੇ ਸਰਪੰਚੇ ਹੋ ਜੇ ਕੰਮ ਕਰਦੇ ਆ ਵੀ ਗਲਤ ਸਾਂ ਤੇ ਜਾਊਗਾ ਕਹਿੰਦਾ ਆਹੋ ਅਸਿਆਲ ਤਾਂ ਹੀ ਤਾਂ ਮਰ ਜਾਣਾ ਹੋਇਆ ਹਾਰਿਆਗਾ ਚੰਗਾਈ ਹੋਇਆ ਹਾਰ ਗਿਆ ਮੈਂ ਤਾਂ ਕਹਿਨੀ ਆ ਚੱਲ ਵਧਗਾ ਓਏ ਤੂੰ ਭੈਣ ਇੱਧਰ ਕਿੱਥੇ ਮੈਂ ਤਾਂ ਇਹ ਦੇਖਣ ਆਈ ਸੀ ਵੀ ਮੈਂ ਤਾਂ ਮੂੰਹ ਦੇ ਦੇਖਣ ਆਈ ਸੀ ਵੀ ਜਿਹੜੇ ਹਾਰ ਜਾਂਦੇ ਆ ਬੰਦੇ ਉਹਦੇ ਮੂੰਹ ਕਿਵੇਂ ਹੋ ਜਾਂਦੇ ਆ ਉਹ ਨਾ ਉਹ ਤਾਂ ਬਾਲਾ ਪੜਾ ਹੈ ਬਈ ਉਹ ਤਾਂ ਦੇਖਣ ਜੋਗਾ ਨਹੀਂ ਰਹਾ ਤੂੰ ਫਿਰ ਇੱਥੇ ਇੱਥੇ ਕਾਣੂ ਆਈਆਂ ਨਾ ਆਪਾਂ ਤਾਂ ਚੱਲ ਜਿੱਤੇ ਹੋਏ ਘਰ ਜਾਂਦੇ ਆਪਾਂ ਜਿਹੜਾ ਜਿੱਤਿਆ ਉਹਦੇ ਵਧਾਈਆਂ ਨਾਲ ਦੇਖ ਆਉਂਦੇ ਉਹਨਾਂ ਨੇ ਕਹਿੰਦੇ ਖਸਮੋਦਾ ਨੂੰ ਤੁਹਾਡੀ ਪਾਰਟੀ ਦੀ ਆ ਨਾਲੇ ਸਮੋਸੇ ਖਾਚਾ ਨਹੀਂ ਆ ਨਾਲੇ ਲੱਡੂ ਖਾਵਾਂਗੇ ਹੋਰ ਇਹ ਸਮੋਸਿਆਂ ਦੀ ਪਾਰਟੀ ਕੀਤੀ ਆ ਆਹ ਵੇਖੀ ਕਿਵੇਂ ਪਾਣੀ ਦੇ ਬਾੜ ਉਹ ਤੂੰ ਮੈ ਇੱਧਰ ਨਾ ਹੋ ਜਾ ਤੈਨੂੰ ਤੰਗ ਕਰੂਗੀ ਇਹਦੀ ਆਵਾਜ਼ ਇੱਧਰ ਨੂੰ ਆ ਜਾ ਆਪਾਂ ਤਾਂ ਗੱਲਬਾਤ ਹੀ ਕਰਨੀ ਆ ਹੁਣ ਬੰਤ ਦਾ ਭਾਈ ਮੂਲ ਕੋਈ ਅੰਦਰ ਬੈਠਾ ਹੈ ਹੈ ਬੰਤ ਤਾਂ ਮੂੰਹ ਦਿਖਾਣ ਜੋਗਾ ਨਹੀਂ ਰਿਹਾ ਹੋਰ ਜੋਗਾ ਨਹੀਂ ਰਹਾ ਹੈ ਅਸੀਂ ਤਾਂ ਆਈਆਂ ਸੀ ਕਿੰਗ ਵੀ ਚੱਲ ਕੋਈ ਪਾਰਟੀ ਸਰਟੀ ਕਰਾਂਗੇ ਬੜਾ ਬਚਾਰਾ ਪਾਰਟੀ ਜੋ ਕਰ ਰਹੀ ਹੈ ਨਹੀਂ ਰਹੀ ਹੈ ਨਹੀਂ ਪਾਰਟੀ ਜੋ ਕਰ ਹੈ ਤੂੰ ਦੱਸ ਕੈਮਰੇ ਵਾਲੇ ਭਾਈ ਗਏ ਮਾਰੀ ਹੋਈ ਨਾ ਜਨਾ ਹਾਂ ਲੈ ਹੋਰ ਉਹ ਵੀ ਤੂੰ ਟਪਾਈ ਸੀ ਬੰਤ ਨੂੰ ਇਹ ਕਿੱਥੇ ਪਾਉਂਦਾ ਹੈ ਕੀ ਪਤਾ ਹੁਣ ਇਹਨੇ ਕੀ ਕੀਤਾ ਆਪਾਂ ਨੂੰ ਪੜ ਦੱਸ ਦ ਕੀ ਪਤਾ ਆ ਜਿਹੜੇ ਵੀਡੀਓ ਦੇਖ ਰਹੇ ਨੇ ਉਹਨੇ ਕਿਹਲੇ ਪਾਈ ਤਾਂ ਹੀ ਤਾਂ ਹਾਰ ਗਿਆ ਹਾਂ ਤੇ ਸੱਚ ਤੂੰ ਕਿਤੇ ਬਹੂ ਆ ਦੀ ਸੁੱਖੀ ਦੀ ਅਸਿਆ ਖਿਆਲੀ ਵਾਲੀ ਦੀ ਹਾਂ ਅਸਿਆ ਲੈ ਭੈਣੇ ਕਹੀ ਨਾ ਮਾਂ ਬੀ ਆਹ ਦੇਖੀ ਦੇਖੀ ਲੱਗ diel ਹੈ ਦਾਸ ਤੇ ਹੋਰ ਤੇ ਸੱਸ ਦਾ ਕੀ ਹਾਲ ਹੈਗਾ ਪੈਣੀ ਠੀਕ ਆ ਅਸਿਆ ਹਾਂ ਕੰਮ ਤਾਂ ਹੁੰਦਾ ਕਰਦੀ ਆ ਕਰੀ ਜਾਂਦੀ ਆ ਬਸ ਤੈਨੂੰ ਪਤਾ ਹੀ ਆ ਹਾਂ ਨਹੀਂ ਜਦੋਂ ਸੱਸਾਂ ਹੁੰਦੀਆਂ ਨਾ ਆਪਣਾ ਕੀ ਨਾ ਲੈਂਦੇ ਆ ਜੋ ਤਾਂ ਸੱਸਾਂ ਆਪ ਬੈਈਆਂ ਨਹੀਂ ਹੁੰਦੀਆਂ ਨੂੰ ਹਾਂ ਉਹ ਤਾਂ ਕਹਿੰਦੀ ਹਾਏ ਮਰਦਾਉ ਦੁਖਦਾ ਹਾਏ ਮੇਰਾ ਤਾਂ ਦੁਖਦਾ ਤੇ ਜਦੋਂ ਆਪ ਆ ਜਾਂਦੀਆਂ ਇਹ ਰ ਮੂਰੇ ਹੋ ਕੇ ਆਏ ਭੱਜ ਗਿਆ ਫੜਦੀਆ ਕੋੜੇ ਹੈ ਨਾ ਆਉਂ ਤਾਂ ਠੀਕ ਹੈ ਤੇਰੇ ਸੱਸ ਦਾ ਨਾ ਗੋਡੇ-ਗੁੱਡੇ ਚ ਕਹੀ ਜਾਂਦੀ ਆ ਉਹ ਤਾਂ ਵੈਸੇ ਠੀਕ ਆ ਉਹ ਤਾਂ ਸਾਰਿਆਂ ਦੇ ਦੁਖਦੇ ਆਗੇ ਅੱਜ ਕੱਲ ਤਾਂ ਬਿਮਾਰੀ ਜੀ ਚੱਲੀ ਆ ਹਵਾਈ ਇਹ ਜੀ ਆ ਹਾਂ ਤੇ ਹੋਰ ਕੋਈ ਜਵਾਬ ਚੱਲਾ ਨਾ ਭੈਣੇ ਹਲੇ ਤਾਂ ਨਹੀਂ ਕੁਛ ਆ ਗਿਆ ਸਿਆ ਚੱਲ ਕੋਈ ਦਊਗਾ ਪਰਮਾਤਮਾ ਚੱਲ ਆਪਾਂ ਚੱਲਗੇ ਬਾਹਰ ਤਾਂ ਦਰਬਾਰ ਨਹੀਂ ਨਿਕਲਦਾ ਤਾਂ ਆ ਵੀ ਖਣੀ ਚੱਲ ਵੀ ਮੇਰੀ ਬੇਇੱਜ਼ਤੀ ਵਾਲੀ ਗੱਲ ਹੀ ਹੋ ਗਈ ਹੈ ਆੜਿਆ ਮੱਤਾ ਮਰਿਆ ਬੰਦਾ ਇੱਕ ਬਰਾਬਰ ਹੁੰਦਾ ਕਿ ਆ ਬਈ ਕੈਮਰੇ ਵਾਲਿਆ ਪੰਜ ਬਈ ਫੇਫੀਕਰ ਨਾ ਕਰੀ ਟੈਂਸ਼ਨ ਨਾ ਲਈ 5 ਸਾਲਾਂ ਦਾ ਚਲ ਚੰਗਾ ਫੇਰ ਤੈਨੂੰ ਫੇਰ ਤੇਰੀ ਗੱਲ ਬਾਤ ਸੁਣਾਗੇ ਹਾਂ ਹੈਨਾ ਆਈ ਚੱਲ